ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਰਸੀ ਵੈੜ ਦਿਖਾ ਦਿੰਦੇ ਤੁਹਾਨੂੰ, ਫਸਟ ਕਲਾਸ ਬਰੀਡ ਵਾਲੀ, ਚੰਗਾ ਨਗੀਨਾ ਹੀ ਦਿਖਾਉਣ ਲੱਗਿਆ ਤੁਹਾਨੂੰ। ਜਿਵੇਂ ਕਹਿੰਦਾ ਦੀਵਾਲੀ ਵਾਲਾ ਆਫਰ ਆਗਾ, ਉਹ ਸਿਸਟਮ ਆਫਰ ਹੀ ਇੱਕ ਤਰ੍ਹਾਂ ਦਾ ਵੀ ਇੰਨੀ ਚੰਗੀ ਬਰੀਡ ਵਾਲੀ ਕਹਿੰਦੇ ਵੀ ਦਸ ਪਿੰਡ ਘੁੰਮ ਕੇ, ਪਰ ਮੇਰੇ ਹਿਸਾਬ ਨਾਲ ਹੁਣ ਪੰਦਰਾਂ ਪਿੰਡ ਘੁੰਮ ਕੇ ਮਿਲੂਗੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਜਿਹੜੀ ਵੀਰ ਆਪਾਂ ਬੈਠ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਦੂਸਰਾ ਸੂਆ ਸੂ ਰਹੀ ਹੈ ਜੀ।
ਕਹਿ ਇੱਕ ਦਿਨ ਲੈਂਦੀ ਆ?
ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਜੀ, ਇੱਕੀ ਦਸ ਨੂੰ ਜੀ।
ਅਸੀਂ ਅੱਜ ਤਿੰਨ ਦਿਨ ਇਹਦੇ ਬਾਕੀ ਪਏ ਆ।
ਹਾਂ, ਤਿੰਨ ਦਿਨ ਪਏ ਆ ਜੀ ਆਪਣੇ ਕੋਲੇ, ਹੁਣੀ ਆਈ ਹੋ ਗਿਆ ਘੰਟਾ ਕੁ।
ਸੂਆ ਸੂੰਦੀ ਆ ਦੂਜਾ।
ਰੀਜਨਲ ਸਿੱਕੀ ਹੈ ਜੀ, ਕੰਨੀਆਂ ਖੜੀਆਂ, ਜਿਹੜਾ ਮਰਜ਼ੀ ਆ ਕੇ ਦੰਦ ਪੱਟ ਕੇ ਲੈ।
ਅੱਛਾ, ਕਰਨੀਆਂ ਖੜਿਆ। ਜਿਹੜਾ ਗੁੜ ਦਾ ਗੱਟਾ ਵਪਾਰੀ, ਚਲੋ ਵਿੱਚ ਵੀਰ ਗੁੱਸਾ ਵੀ ਨਾ ਕਰ, ਮੈਂ ਵੀ ਕਹਿ ਦੇਣਾ, ਮੈਂ ਵੀ ਵਪਾਰ ਕਰਦਾ, ਗੁੜ ਦਾ ਗੱਟਾ ਚੱਕੀ ਫਿਰਦੀ ਆ, ਪਰ ਗੁੜ ਦਾ ਗੱਟਾ ਅੱਜ ਤੁਹਾਨੂੰ ਦਿਖਾ ਰਹੇ ਹਾਂ ਜਮਾਂ।
ਬਿਲਕੁਲ ਜੀ ਬਿਲਕੁਲ, ਖੁੱਚਾ ਤੋਂ ਉੱਪਰ ਸਟਿਚ ਆਰਡਰ ਜੀ।
ਜੀ।
ਤੇ ਫੁੱਟ ਚੌੜਾ, ਫੁੱਟ ਤੋਂ ਵੀ ਪਲੱਸ ਹੀ ਹੋਊ ਚੌੜਾ।
ਯਾਰ ਇਹ ਆ ਕਿਸੇ ਚੰਗੇ ਸੀਮਨ ਦੀ ਹਨਾ।
ਹਾਂਜੀ ਹਾਂ।
ਇਹਦਾ ਰਿਕਾਰਡ ਪਤਾ ਕਰਿਆ ਆਪਾਂ?
ਇਹਦਾ ਟੋਟਲੀ ਆਪਦਾ ਰਿਕਾਰਡ ਤਾਂ ਇਹਦਾ ਹੈਗਾ ਹੀ ਹੈਗਾ ਜੀ ਸਾਰਾ।
ਜੀ।
ਇਹਦੀ ਗਾਹਾਂ ਮਾਂ ਦਾ, ਨਾਨੀ ਦਾ ਵੀ ਪ- ਪਤਾ ਕਰ ਦਾਂਗੇ।
ਅੱਛਾ, ਕਹਿੰਦੇ ਆਪਾਂ ਜਿਹਦੇ ਘਰੋਂ ਆਈ ਆ, ਉਹ ਪੰਜ ਪੀੜ੍ਹੀਆਂ ਤੋਂ ਇਹਤੇ ਕੰਮ ਕਰ ਰਿਹਾ।
ਹਾਂਜੀ। ਹਾਂਜੀ ਹਾਂ, ਹੈਗੀ ਹੈ ਜੀ ਚੌਥੀ ਪੰਜਵੀਂ ਜਨਰੇਸ਼ਨ ਦੀ ਵੈੜ ਜੀ।
ਸੋ ਆਹ ਬੈੜ ਦੇ ਵਿੱਚ ਤਾਂ ਉਹ ਗੱਲ ਆ, ਮੇਰੇ ਵਰਗਾ ਲਾ ਕੇ ਡੈਕ ਕਹਿੰਦਾ ਵੀ ਨਜ਼ਾਰਾ ਹੈਗਾ, ਬਣ ਪੰਦਰਾਂ ਮਿੰਟਾਂ 'ਚ ਬਾਅਦ ਆ। ਸੋ ਉਹ ਗੱਲ ਆ, ਸਾਡੇ ਦਾਦੇ ਪੜਦਾਦੇ ਨੂੰ ਪਤਾ ਵੀ ਬੰਨਾਂ ਚੋਂ ਟਿੱਬੇ ਕਿਵੇਂ ਚੱਕਿਆ। ਸੋ ਉਹੀ ਗੱਲ ਇਹਦੇ ਗਾਂ ਦੇ ਵਿੱਚ ਆ ਗਈ ਵੀ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਿਆ, ਪੰਜਵੀਂ ਛੇਵੀਂ ਪੀੜ੍ਹੀ ਆ ਕੇ ਅੱਜ ਬਰੀਡ ਬਣੀ ਆ ਜਾ ਕੇ, ਕਿਆ ਬਾਤਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਰਿਕਾਰਡ ਸਾਰਾ ਆਪਾਂ ਜਿਹੜਾ ਵੀਰ ਕਾਲ ਕਰੂ ਉਹਨੂੰ ਮਿਲੂਗਾ ਸਾਰਾ।
ਹਾਂਜੀ ਹਾਂ, ਇਹ ਆਪ ਤਾਂ ਹੈਗੀ ਹੈ ਜੀ ਆਪਣੀ ਬਿਗ ਸ਼ਾਟ ਦੀ ਆਪ ਆ ਜੀ।
ਅੱਛਾ, ਬਿੱਗ ਸ਼ਾਟ ਨਾ ਹੀ ਬੜਾ ਭੈੜਾ।
ਹਾਂਜੀ ਹਾਂ, ਤੇ ਮੰਨ ਕੇ ਚੱਲੋ ਇਹਦੇ ਜਿਹੜਾ ਲੱਗਿਆ ਹੋਇਆ ਗਾਹਾਂ ਜਿੱਗ ਦਾ ਲੱਗਿਆ ਹੋਇਆ ਜੀ।
ਅੱਛਾ, ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਇਹਦੇ ਐ ਮੰਨ ਕੇ ਚੱਲੋ ਜੀ ਪੱਚੀ ਤੋਂ ਪਲੱਸ ਚੱਲੀ ਹੈ ਜੀ, ਸਤਾਈ ਅਠਾਈ ਕਿਲੋ ਦੁੱਧ ਦਿੱਤਾ ਜੀ।
ਅੱਛਾ, ਪਹਿਲੇ ਸੂਏ ਪੀਕ ਸਤਾਈ ਛੱਬੀ ਸਤਾਈ ਕਿਲੋ ਦਾ ਰਿਹਾ।
ਤੀਹ ਕਿਲੋ ਖਰਾ ਦੁੱਧ ਦਿਓ ਜੀ।
ਤੇ ਤੀਹ ਕਿਲੋ ਦੋ ਕਿਵੇਂ ਨਾ ਯਾਰ, ਰੋਤੀ ਇਹਦੀ ਬੜੀ ਖਬਰਦਾਰ ਆ ਗਈ ਹਨਾ।
ਬਹੁਤ ਸੋਹਣੀ ਰੁੱਤ ਚ ਸੂਗੀ ਜੀ।
ਜੀ।
ਤੇ ਸੋਹਣਾ ਸੋਹਣਾ ਥਣ ਲੱਗਿਆ, ਸੋਹਣਾ ਹੀ ਲੇਵਾ ਲੱਗਿਆ, ਲਾਜਵਾਬ ਆ ਜੀ। ਇਹਦੇ ਤਾਂ ਗ- ਲਈ ਤਾਂ ਆਪਾਂ ਜਿੰਨੀਆਂ ਗੱਲਾਂ ਕਰ ਲਈਏ ਥੋੜੀਆਂ ਹੀ ਪਈ ਜਾਣਗੀਆਂ ਐ ਮੰਨ ਲਓ।
ਤੇ ਦਿਨ ਮੇਰੇ ਹਿਸਾਬ ਨਾਲ ਪੰਜ ਕੱਢ ਜੂ ਹਨਾ।
ਬਸ ਤਿੰਨ ਚਾਰ ਦਿਨ ਕੱਢ ਸਕਦੀ ਹੈ ਜੀ, ਉਹਦੀ ਇੱਕੀ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ ਊਂ ਵੈਸੇ ਨਾ।
ਅੱਛਾ, ਅੱਗੇ ਜਿਹੜਾ ਸੀਮਨ ਲੱਗਿਆ ਵੇ ਇਹਦੇ ਜਿੱਗ ਦਾ ਹਨਾ।
ਇੱਕ ਦਾ ਲੱਗਿਆ ਵੇ।
ਤੇ ਬਾਕੀ ਯਾਰ ਕਿਆ ਬਾਤ ਆ, ਗੋਹਾ ਵੀ ਟਰਕਾ ਕਰਦੀ ਹੈ ਜਮਾ ਹਨਾ।
ਹਾਂ, ਹਜੇ ਤਾਂ ਕੋਈ ਹਜੇ ਤਾਂ ਬਾਈ ਦਾ ਹੀ ਹੈ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕਿਆ ਬਾਤ ਆ, ਜਿਹੜੇ ਕਹਿੰਦੇ ਗੁੜ ਦਾ ਗੱਟਾ ਸਾਨੂੰ ਅਸੀਂ ਬਹਿਰ ਲੈਨੇ ਆ ਜਰਸੀ। ਢਿੱਲੋਂ ਮੈਨੂੰ ਡੇਲੀ ਦੇ ਦੋ ਤਿੰਨ ਫੋਨ ਆਉਂਦਾ ਬਈ ਯਾਰ ਜਰਸੀ ਦਿਖਾ ਦੇ, ਜਰਸੀ ਦਿਖਾ ਦੇ ਚੰਗੀ। ਸੋ ਚੰਗੀ ਦਾ ਬਾਈ ਕਦੇ ਮਿਲਦੀ ਆ, ਫਿਰ ਉਹ ਵੀ ਜਿਹੜਾ ਵੇਚਦਾ YouTube ਤੇ ਵੀਡੀਓ ਪੈ ਗਈ ਵਿਕਦੀ ਆ।
ਇਹ ਤਾਂ ਮੰਨ ਕੇ ਚਲੋ ਆਹ ਰੱਸੀ ਵੀ ਮੈਂ ਹੁਣ ਪਾਈ, ਇਹਨੂੰ ਤੁਰਨਾ ਵੀ ਨਹੀਂ ਆਉਂਦਾ ਹੈ ਢਿੱਲੋਂ।
ਅੱਛਾ।
ਇਹਦੇ ਨਾਲ ਫਾਰਮ ਦੀ ਵੀਡੀਓ ਮਿਲ ਜੂ ਆਪਣੇ ਕੋਲੋਂ।
ਸੋ ਮੱਥੇ ਦੇ ਟੋਏ, ਕੰਨ ਕੁੰਨ, ਜਿੰਨੀਆਂ ਗੱਲਾਂ ਜੀ ਕਰਦਾ ਦੇਖੀ ਚੱਲੋ। ਤੇ ਆਹ ਦੇਖੋ ਮੱਲਾਂ ਵਾਂਗੂ ਤੁਰਦੀ ਆ ਜਮਾ, ਕਿਆ ਉਹਦੇ ਵਿੱਚ ਵੀ ਲਗਾਏ।
ਬਰੀਡ ਬਾਰੇ ਜਿੰਨਾ ਆਪਾਂ ਬੋਲਾਂਗੇ ਉਨੀ ਥੋੜਾ ਥੋੜਾ ਢਿੱਲੋਂ।
ਸੋ ਤਾਂ ਘੰਟਾ ਲੰਬੀਆਂ ਪੀਂਘਾਂ ਪੈ ਜਾਣਗੀਆਂ।
ਰਜਿਸਟਰਾਂ ਰਜਿਸਟਰ ਭਰੇ ਪਏ ਆ, ਰਿਕਾਰਡ ਦੇ ਇਹਦੇ ਜਮਾ।
ਹਾਂਜੀ ਹਾਂ।
ਤੇ ਮੁੱਲ ਵਾੜੀ ਫਿਰ ਇਹਦਾ?
ਮੁੱਲ ਵਾੜੀ ਫੋਨ ਤੇ ਕਰਾਂਗੇ ਜੀ ਇਹਦਾ ਆਪਾਂ।
ਵਧੀਆ ਹੀ ਹੋਊ ਮੁੱਲ ਤਾਂ।
ਹਾਂ, ਮੁੱਲ ਚੰਗੇ ਹੋਊ ਜੀ, ਹਨਾ।
ਸੋ ਵੀਰੋ, ਵਿੱਚ ਵੀਰ ਕਹਿੰਦੇ ਫਲਾਨੇ ਰੇਟ ਦੇ ਵਿੱਚ, ਸੋ ਗਿਆਰਾਂ ਫੁੱਟੀ ਗਿਆਰਾਂ ਫੁੱਟੀ ਦੇ ਭਾਅ 'ਚ ਮਿਲ ਜਾਂਦੇ ਬਾਈ ਜੀ, ਤੇ ਸਤਾਰਾਂ ਫੁੱਟਾ ਅਠਾਰਾਂ ਫੁੱਟਾ ਟਰਾਲਿਆਂ 'ਚ ਗੱਲ ਚੱਲ ਜਾਂਦੀ ਬਾਈ ਜੀ, ਫਿਰ ਰੇਟ ਉਹੋ ਜਿਹੇ ਲੱਗਦੇ ਆ।
ਸੋਹਣਾ ਕੱਦ, ਸੋਹਣੀ ਵੇਲ, ਮੰਨ ਕੇ ਚਲੋ ਲਾਜਵਾਬ ਵੱਛੀ ਅੱਜ ਦੀ ਘੜੀ, ਹਨਾ ਜੀ।
ਅੱਛਾ, ਸੋ ਕਹਿੰਦਾ ਟਾਈਮ ਜਿਵੇਂ ਕਹਿੰਦੇ ਵੀ ਤੇਰਾ ਹੀ ਆ ਸਾਡਾ ਹੀ ਆ, ਉਹ ਗੱਲ ਇਹਦੇ ਵਿੱਚ ਟਾਈਮ ਅੱਜ ਇਹਦਾ ਹੀ ਆ ਯਾਰ, ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਸੋ ਆਹ ਕਿਆ ਬਾਤਾਂ ਜਿਹੜੇ ਵੀਰਾਂ ਨੂੰ
ਫੁੱਟ ਫੁੱਟ ਤੇ ਥਣ ਲੱਗਿਆ, ਥਣਾਂ ਦੀ ਗੈਪ ਦਿਖਾ ਦੇ ਕਿੰਨਾ, ਨਾਲੇ ਅੱਗੋਂ ਤੇ ਪਿੱਛੋਂ ਤੇ ਦੋਨਾਂ ਪਾਸਿਓਂ ਬਰਾਬਰ ਤੋਂ।
ਤੇ ਯਾਰ ਇਹਦਾ ਬਰੀਡ ਦੇ ਵਿੱਚ ਇਹਦੇ ਬੱਚੇ ਤੇ ਆਪ ਮੇਰੇ ਹਿਸਾਬ ਨਾਲ ਪੀਡੀਐਫ ਮੇਲੇ ਤੇ ਲਾਈ ਜੀ ਆਪਾਂ, ਉਹ ਰਿੰਗਲਾਂ 'ਚ ਆਉਂਦੀ ਆ, ਹਨਾ।
ਬਿਲਕੁਲ ਜੀ, ਬਿਲਕੁਲ। ਪਹਿਲੇ ਐ ਮੰਨ ਕੇ ਚਲੋ ਵੀ ਦਸ ਪੰਦਰਾਂ ਦੇ ਵਿੱਚ ਖੜਨ ਯੋਗ ਹੈਗੀ ਹੈ ਜੀ ਇਹ।
ਉਹੀ ਗੱਲ ਆਪਾਂ ਮੈਂ ਕਹਿੰਦੀ ਪਹਿਲਾ ਲੈ ਜੂ ਦੂਜਾ ਲੈ ਜੂ, ਉਹ ਤਾਂ ਗੱਲਾਂ ਪਰ ਖੜਦੀ ਆ ਉਹਨਾਂ 'ਚ।
ਆਪਾਂ ਪਹਿਲਾ ਦੂਜੇ ਵਾਲੀ ਤਾਂ ਉਹ ਤਾਂ ਗੱਲਾਂ ਦੂਰ ਨੇ, ਐਵੇਂ ਉਹੀ ਗੱਲਾਂ ਨੇ, ਪਰ ਐ ਮੰਨ ਕੇ ਚੱਲੋ ਉਹਨਾਂ ਦੇ ਵਿੱਚ ਇੱਕ ਵਾਰ ਖੜੂ ਜ਼ਰੂਰ।
ਹਾਂ, ਉਹ ਗੱਲ ਆ, ਉਹ ਤੇ ਖੜਨ ਵਾਲਾ ਲੈਵਲ ਵੀ ਕਿਤੇ ਮੰਨ ਕੇ ਚਲੋ ਬਿਰਲੇ ਦਾ ਹੀ ਹੁੰਦਾ।
ਹਾਂ, ਉੱਥੇ ਜਾਣ ਵਾਲਾ ਲੈਵਲ ਹੀ ਬਹੁਤ ਕਿਸੇ ਬਿਰਲੇ ਦਾ ਹੀ ਹੁੰਦਾ ਜੀ।
ਹਾਂ, ਤੇ ਆਹ ਦੇਖੋ ਉਹ ਲੈਵਲ ਦੀ ਗਾਂ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ ਜੀ, ਫਾਰਮ ਕਰਨਾ ਜਰਸੀਆਂ ਦਾ ਜੀ। ਸੋ ਆਹ ਚੱਕੋ ਨੰਬਰ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਬਾਈ ਦਾ ਸਕਰੀਨ ਤੇ ਚੱਲ ਰਿਹਾ। ਸੋ ਇਹਦੇ ਕੋਲੋਂ ਬਾਈ ਕੈਮਰਾ ਸਾਡਾ ਉਹਨੂੰ ਮੇਰਾ ਤਾਂ ਨਹੀਂ ਕਰਦਾ ਜੀ, ਪਰ ਇੱਕ ਨਾਲ ਹੋਰ ਖੜੀ ਉਹ ਗੁੱਸੇ ਹੋ ਜੂ, ਆਹ ਕੋਈ ਮੇਰੇ ਬਾਰੇ ਪੁੱਛਿਆ ਹੀ ਨਹੀਂ। ਤੇ ਇਹਦਾ ਡਾਟਾ ਕੀ ਆ ਗਿਆ
ਇਹ ਵੀ ਚਲੋ ਟੋਟਲ ਰਿਕਾਰਡ ਮਿਲ ਜੂ, ਪਰ ਉਹਦੇ ਨਾਲ ਆਪਾਂ ਇੱਕੋ ਫਾਰਮ ਚੋਂ ਕਹਿ ਦਈਏ ਉਹ ਮੈਂ ਉਹ ਕੋਈ ਨਹੀਂ ਲਈ, ਇਹ ਅੱਡ ਲਈ ਆ ਵੱਛੀ, ਉਹ ਅੱਡ ਲਈ।
ਜੀ? ਅੱਛਾ, ਐਵੇਂ ਆਪਾਂ ਉਹਦੇ ਹੱਥ ਲੱਕੜ ਨਾਲ ਲੋਹਾ ਤਾਰ ਦਈਏ ਕਹਿੰਦੇ ਹੁੰਦੇ ਆ, ਇਹ ਅਲੱਗ ਆਈ ਆ
ਹਾਂ, ਉਹ ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਹਾਂ, ਇਹ ਮੰਨ ਕੇ ਚੱਲੋ ਦੋਂਦੀ ਹੋ ਚੱਲੀ, ਖੀਰੀ ਤੋਂ ਦੁੱਧ ਦਾ ਤੋੜ ਗਈ ਇਹ ਹੈ, ਇਹਦੇ ਨਾਲ ਦੋਂਦੀ ਆ।
ਜੀ। ਅੱਛਾ, ਦੁੱਧ ਦੰਦ ਤੋੜ ਗਈ। ਅੱਛਾ, ਹੈ ਓਰੀਜਨਲ ਦੋਂਦੀ,
ਹਾਂ, ਉਹ ਮਗਰ ਦੀ ਲੱਤ ਪਟਾਲੇ ਤਾਂ ਆਪਾਂ ਪੱਟ ਗਈ। ਖੜ ਜਾ ਪੁੱਤ।
ਸੱਟ ਨਾ ਖਾਲੀ। ਸੋ ਵੀਰੋ ਦੰਦ ਦੇਖ ਸਕਦੇ, ਦੋਗੇ ਦੰਦ 'ਚ ਚੜ੍ਹਦੀ ਪਈ ਆ, ਹਨਾ।
ਹਾਂ, ਚੱਕਦੀ ਵੀ ਹੈ ਜੀ ਹਜੇ ਛੋਟੇ ਆ ਖੀਰਿਆਂ ਨੂੰ ਵੀ।
ਤੇ ਗੱਭਣ ਕਿੰਨਾ ਟਾਈਮ ਦੀ ਆ ਗਈ ਇਹ?
ਇਹ ਸੱਤ ਮਹੀਨੇ ਦੀ ਗੱਭਣ ਆ ਜੀ ਜਮਾਂ।
ਸੱਤ ਮਹੀਨਿਆਂ ਦੀ ਗੱਭਣ। ਆਪਾਂ ਚੈੱਕ
ਪੰਜ ਚਾਰ ਦਿਨ ਇੱਧਰ ਉੱਧਰ ਤਾਂ ਹੋ ਸਕਦਾ, ਪਰ ਹੈ ਸੱਤ ਦੀ ਨਿਕਲੂ, ਜਿਹੜਾ ਮਰਜ਼ੀ ਬੰਦਾ ਚੈੱਕ ਕਰਾ ਕੇ ਲੈ ਜੇ।
ਅੱਛਾ ਆਪਾਂ ਚੈੱਕ ਕਰਾ ਲਈ।
ਆਪਾਂ ਚੈੱਕ ਕਰਾ ਕੇ ਲੈ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ ਇੱਥੋਂ।
ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਵੀ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਅੱਛਾ, ਸੱਤ ਮਹੀਨਿਆਂ ਦੀ ਗੱਭਣ, ਥੱਲੇ ਥਣ ਥੁਣ ਖਬਰਦਾਰ ਆ।
ਥਣ ਚਾਰ ਨੇ ਜੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਜਮਾ ਇੱਕੋ ਜਿਹਾ ਵਜਨ ਵਜੂਦ ਚੰਗਾ ਗਾ, ਚੰਗੀ ਵੱਛੀ ਤਿਆਰ
ਸੋ ਵੀਰੋ ਚੰਗੀ ਵੱਛੀ ਆ, ਜੇ ਵੀਰ ਭਾਲਦੇ ਕਿਸੇ ਗੱਭਣ ਵੱਛੀ ਲੈਣੀ ਹੈਗੀ, ਤਿੰਨ ਮਹੀਨੇ ਢਾਈ ਮਹੀਨੇ ਘਰੇ ਸਾਂਭਣੀ ਆ, ਤਾਂ ਇਹ ਵੀ ਇਹੋ ਜਿਹਾ ਗੁੜ ਦਾ ਕੱਟਾ ਲਾ ਦੂ ਥੱਲੇ ਪਰ
ਹੈ। ਇਹ ਵੀ ਰਿਕਾਰਡ ਦੀ ਹੈ ਜੀ, ਆਪਾਂ ਐਵੇਂ ਕਹਿ ਦਈਏ ਫੁੱਲ ਰਿਕਾਰਡ ਦੀ ਹੈ ਜੀ।
ਜੀ।
ਮੰਨ ਕੇ ਚੱਲੋ ਇਹ ਪ੍ਰੀਤ ਦੀ ਆਪ ਆ ਜੀ, ਤੇ ਮੰਨ ਕੇ ਚੱਲੋ ਵੀ ਪੰਜਾਹ ਜ਼ੀਰੋ ਬਾਹਠ ਦਾ ਇਹਦੇ ਸੀਮਾ ਲੱਗਿਆ।
ਅੱਛਾ ਅੱਛਾ, ਪੰਜਾਹ ਜ਼ੀਰੋ ਬਾਹਠ ਅੱਗੇ ਇਹਦੇ ਲੱਗਿਆ ਹੋਇਆ।
ਹਾਂਜੀ ਹਾਂ,
ਸੋ ਚੰਗੀ ਫੇਸ ਕੁਆਲਿਟੀ, ਜਾਤ ਪਾਤ ਇਹਦੇ ਵਿੱਚ
ਨਿੱਕਾ ਕਾਨਾ, ਮੱਥੇ 'ਚ ਟੋਆ, ਫੁੱਲ ਫੁੱਲ ਬਰੀਡ ਵਾਲੀ ਵੱਛੀ ਹੈ।
ਜੀ। ਸੋ ਆਹ ਇੱਕ ਵਾਰੀ ਬੁਲਬੁਲ ਦਾ ਬੱਚਾ, ਇੱਕ ਵਾਰੀ ਹੋਰ ਦਿਖਾ ਦਈਏ। ਸੋ ਇਹ ਗਾਂਆਂ ਹੁੰਦੇ ਨੇ, ਕਹਿੰਦੇ ਵੀ ਹੋਮ ਡਿਲੀਵਰੀ ਘਰੇ ਕਰਾਂਗੇ, ਹਨਾ, ਉਹ ਇਹ ਵੀਡੀਓ ਚੱਕ ਚੱਕ ਲਾਉਂਦੇ ਹੈਗੇ
ਹਾਂਜੀ ਹਾਂ, ਮੰਨ ਕੇ ਚੱਲੋ ਅਗਲੇ ਦਾ ਬਹੁਤ ਘੱਟ ਮੱਥਾ ਵੱਜੂ ਜੀ, ਜਿਹਨੇ ਡੰਗਰ ਵਧੀਆ ਪਾਲਣੇ ਆ ਜੀ।
ਜੀ। ਸੋ
ਬਾ ਅੱਜ ਹੀ ਫਾਰਮ ਤਿਆਰ ਕਰ ਦੂ, ਪਰਿਵਾਰ ਬਣਾ ਲੂ ਆਪਦਾ ਦੋਵਾਂ ਤਿੰਨਾਂ ਸਾਲਾਂ 'ਚ ਜੀ।
ਸੋ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਨੰਬਰ ਡਾਇਲ ਕਰ ਲਓ ਤੇ ਦਬਾ ਦਬ ਚੱਕ ਲਓ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਬਾਈ ਜੀ ਤਹਿ ਦਿਲ ਤੋਂ ਹੱਥ ਬੰਨ੍ਹ ਕੇ ਧੰਨਵਾਦ।